निरीक्षण के लिए हाजिर है श्रीमान।
ਬਾਈ ਫਰਵਰੀ ਨੂੰ ਅੱਜ ਐਜ਼ ਐਸਐਸਪੀ ਖੰਨਾ ਦਾ ਚਾਰਜ ਸੰਭਾਲਿਆ ਹੈਗਾ ਕਿ ਗਵਰਨਮੈਂਟ ਵੱਲੋਂ ਨਿਰਦੇਸ਼ ਹੈ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਸਾਨੂੰ ਡਾਇਰੈਕਸ਼ਨ ਦਿੱਤੇ ਹੋਏ ਕਿ ਅ, ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਕ੍ਰਾਈਮ ਫ੍ਰੀ ਪੰਜਾਬ ਬਣਾਉਣ ਦੀ ਜੋ ਸਾਡੀ ਇੱਕ ਅ, ਮੁਹਿੰਮ ਚੱਲ ਹੀ ਰਹੀ ਹੈ ਆਲਰੇਡੀ, ਤੋਂ ਉਹਦੇ ਡਾਇਰੈਕਸ਼ਨ, ਸਰ ਦੇ ਡਾਇਰੈਕਸ਼ਨਸ ਨੂੰ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ। ਤੇ ਦੂਜੀ ਚੀਜ਼ ਜੋ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਹੈ ਕਿ ਇੱਕ ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਤੇ ਉਹ ਚੀਜ਼ ਨੂੰ ਵੀ ਫੋਲੋ ਕਰਦੇ ਹੋਏ ਕੰਮ ਕਰਨਾ ਹੈਗਾ। ਤੇ ਮੀਡੀਆ ਦਾ ਵੀ ਕੋਆਪਰੇਸ਼ਨ ਦੀ ਲੋੜ ਰਹੇਗੀ, ਕਿਉਂਕਿ ਜੋ ਇਹ ਸਾਰੇ ਕੇ ਸਾਰੇ ਸਾਡੇ ਅ, ਇੱਕ ਇਨੀਸ਼ੀਏਟਿਵਸ ਵੀ ਜੋ ਚੱਲ ਰਹੇ ਹੈ, ਅ, ਜੋ ਇਹ ਡੀਜੀਪੀ ਸਾਹਿਬ ਦੇ ਜੋ ਆਈਡੀਆਜ਼ ਉਹਨਾਂ ਨੂੰ ਫੋਲੋ ਕਰਦੇ ਹੋਏ, ਤੇ ਉੱਥੇ ਸੁਸਾਇਟੀ ਦੀ ਤੇ ਮੀਡੀਆ ਦੀ ਵੀ ਸਾਨੂੰ ਕੋਆਪਰੇਸ਼ਨ ਦੀ ਲੋੜ ਰਹੇਗੀ। ਤੇ ਅਸੀਂ ਆਹੀ ਅ, ਇੱਕ ਉਮੀਦ ਕਰਦੇ ਕਿ ਅਸੀਂ ਪੰਜਾਬ ਨੂੰ ਇੱਕ ਪੋਜ਼ਿਟਿਵ ਤੇ ਬਹੁਤ ਹੀ ਬ੍ਰਾਈਟ ਇੱਕ ਭਵਿੱਖ ਅਸੀਂ ਦੇ ਪਾਏਂਗੇ ਤੇ ਪੰਜਾਬ ਨੂੰ ਅਸੀਂ ਕ੍ਰਾਈਮ ਫ੍ਰੀ ਬਣਾਉਣ 'ਚ ਕਾਮਯਾਬ ਹੋਵਾਂਗੇ। ਤੇ ਆਹੀ ਅ, ਮੇਰਾ ਮੈਸੇਜ ਵੀ ਹੈਗਾ ਤੇ ਆਹੀ ਮੇਰੀ ਇੱਕ ਟਰਾਈ ਵੀ ਰਹੇਗੀ ਕਿ ਇੱਕ ਅ, ਜਿਹੜਾ ਮੇਰਾ ਟੈਨਿਓਰ ਰਹੇਗਾ ਇਨ ਖੰਨਾ, ਤੇ ਮੈਂ ਅ, ਪੰਜਾਬ ਤੇ ਖੰਨਾ ਨੂੰ ਕ੍ਰਾਈਮ ਫ੍ਰੀ ਕਰਨ 'ਚ ਆਪਣਾ ਇਨ ਯੋਗਦਾਨ ਦੇ ਪਾਊਂ। ਵੂਮਨ ਦੇ ਲਈ ਦੇਖੋ ਜੀ, ਅਗਰ ਕ੍ਰਾਈਮ ਫ੍ਰੀ ਹੋ ਜਾਏਗਾ ਤੇ ਸਾਰਿਆਂ ਦੇ ਲਈ ਰਹੇਗਾ। ਸਪੈਸ਼ਲ ਫੋਕਸ ਬੈਕਵਰਡ ਜੋ ਹੁੰਦਾ ਹੈਗਾ ਥੋੜਾ, ਤੇ ਉਹਦੇ ਵਿੱਚ ਵੂਮਨ ਦਾ ਵੀ ਇੱਕ ਰਹਿੰਦਾ ਹੈਗਾ ਕਿ ਅ, ਉਹਨਾਂ ਨੂੰ ਕੰਫਰਟੇਬਲ ਫੀਲ ਹੋਏ ਪੁਲਿਸ ਕੋਲ ਆਉਣ ਦੇ ਵਿੱਚ ਵੀ, ਤੇ ਉਹਨਾਂ ਨੂੰ ਅ, ਜਦੋਂ ਆਪਣਾ ਇੱਕ ਡੇਲੀ ਕੰਮਕਾਜ ਤੇ ਜਾਂਦੇ ਹੈ ਜਾਂ ਡੇਲੀ ਲਾਈਫ ਨੂੰ ਆਪਣੀ ਨੂੰ ਜਿੰਦੇ ਹੈ, ਉਹਦੇ ਵਿੱਚ ਉਹਨਾਂ ਨੂੰ ਕੋਈ ਵੀ ਅਨਸੇਫ ਵਾਲਾ ਫੀਲਿੰਗ ਨਾ ਆਏ। ਤੇ ਵੂਮਨ ਸੇਫਟੀ ਦੇ ਲਈ ਸਾਡੀ ਪੂਰੀ ਕੀ ਪੂਰੀ ਸੌ ਪਰਸੈਂਟ ਸਾਡੀ ਡੈਡੀਕੇਸ਼ਨ ਦੇ ਨਾਲ ਕੰਮ ਕਰਨ ਦੀ ਇੱਕ ਨੀਅਤ ਹੈਗੀ। Thank you. Thank you. Thank you.
Bodyguard! सावधान! गार्ड! बाजू! चल! गार्ड आपके निरीक्षण के लिए हाजिर है श्रीमान।
ਬਾਈ।